ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ। ਜਿਹੜੀ ਸਰਬ ਉੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀ ਕੁਇੰਟਲ ਮੁਆਵਜ਼ਾ ਦਿਓ, ਉਹ ਵੀ ਨਹੀਂ ਦਿੱਤਾ ਹੈਗਾ। ਇੱਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ। ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲੋਂ ਕਰਜ਼ਾਈ ਨੇ, ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ, ਫਿਰ ਕਣਕ ਬੀਜੀ, ਉਸ ਕਣਕ ਤੇ ਸੁੰਡੀ ਪੈ ਗਈ। ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਵੀ ਜਲੰਧਰ ਲੋਹੀਆਂ ਕੰਗ ਖੁਰਦ ਦਾ ਕਿਸਾਨ ਰਾਜ ਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ। ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ ਜੁਰਮਾਨਾ, ਕਿਸਾਨਾਂ ਦਾ ਹੜ੍ਹਾਂ ਦੇ ਮਾਰੇ ਦਾ ਮੁਆਵਜ਼ਾ 20000 ਔਰ ਕਿਸਾਨ ਨੂੰ ਜੁਰਮਾਨਾ 30000। ਇਹ ਤੋਂ ਕਹਾਂ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਸੀ ਉਹ ਚ ਸੋਧ ਕਰਤੀ, ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ, ਕੱਲਾ ਜੁਰਮਾਨਾ ਔਰ ਕਿਸਾਨਾਂ ਲਈ ਕਰੋੜਾਂ ਦਾ ਜੁਰਮਾਨਾ, ਸਜ਼ਾ ਵੀ ਬਰਕਰਾਰ ਆ। ਕੱਲਾ ਇਹੀ ਨਹੀਂ, ਜਿਹੜੀਆਂ ਅਦਾਲਤਾਂ ਨੇ ਜਿਹੜੀ ਜਿੰਨੀ ਅਫਸਰਸ਼ਾਹੀ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ, ਕਿਸਾਨੀ ਦਾ ਡੀ ਮੋਰਾਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ। ਅਸੀਂ ਚੇਤਾਵਨੀ ਦਿੰਦੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਹੋ ਲੇਹ ਲਦਾਖ ਦੇ ਵਿੱਚ ਜਿਵੇਂ ਜੈਨ ਜੀ ਆ, ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ, ਅਫਸਰੋ ਤੇ ਅਦਾਲਤਾਂ ਦੇ ਜੱਜਾਂ ਨੂੰ ਕਹਿੰਦੇ ਆ ਜੈਨ ਜੀ ਨਾ ਚੱਲ ਜਾਵੇ। ਭਰਾਓ, ਇਸ ਕਰਕੇ ਬੇਨਤੀ ਕਰਦੇ ਆ ਵੀ ਮਸਲੇ ਦਾ ਹੱਲ ਕਰੋ। ਔਰ ਇਦੋਂ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ। ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂੰਆਂ ਦਿੱਲੀ ਨਹੀਂ ਜਾਂਦਾ ਹੈਗਾ, ਸਾਡਾ 2.5% ਧੂੰਏਂ ਤੇ ਇੰਨਾ ਜ਼ੁਲਮ, ਔਰ ਜਿਹੜੀ ਇੰਡਸਟਰੀ 51%, ਆਵਾਜਾਈ ਦੇ ਸੰਸਾਧਨ 25% ਤੇ ਹੋਰ ਸਾਧਨ, ਤੁਸੀਂ 98 97% ਵਾਲਿਆਂ ਨੂੰ ਕਹੋ ਕੁਛ ਨਾ, ਸਾਡਾ ਸਾਲ ਦਾ ਧੂੰਆਂ ਵੀ 8% ਹੁੰਦਾ ਵਾ। ਇਹ ਪੱਖ ਸ਼ਾਇਦ ਦਿਖਾਇਆ ਨਾ ਜਾ ਸਕੇ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ੍ਹ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ, ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਏਜੰਡੇ ਤੇ ਲਿਆਵਾਂਗੇ। ਹੜ੍ਹਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ੍ਹ ਕੇ ਮਾਰਿਆ, ਉਹਦਾ ਮੁਆਵਜ਼ਾ ਕਿਉਂ ਨਹੀਂ ਮਿਲਿਆ? ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਭਰਪਾਈ ਦਾ ਸਵਾਲ ਆ। ਜਿਵੇਂ ਝੋਨੇ ਤੇ ਕੱਟ ਲਾਉਣ ਦੀ ਤਿਆਰੀ ਆ, ਬਾਸਮਤੀ ਮਾਝੇ 'ਚ ਰੁਲ ਗਈ ਔਰ ਕਪਾਹ ਜਿਹੜੀ ਆ ਉਹ ਮਾਲਵੇ 'ਚ ਰੋਲ ਦਿੱਤੀ, ਉਹਨਾਂ ਦਾ ਰੇਟ ਨਹੀਂ ਦਿੱਤੇ ਗਏ, ਉਹ ਵੀ ਏਜੰਡਾ ਹੋਊਗਾ। ਬਿਜਲੀ ਬੋਰਡ ਦਾ ਨਿੱਜੀਕਰਨ, ਜਿਵੇਂ ਚਿੱਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ, ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ। ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ।